ਐਤਵਾਰ ਨੂੰ ਪਿੰਡ ਜਗਤਪੁਰ ਪੰਜਢੇਰਾ ਦੀਆਂ ਮਹਿਲਾਵਾਂ, ਨੋਜਵਾਨ ਕੁੜੀਆਂ ਵੱਲੋਂ ਪਵਿੱਤਰ ਸਥਾਨ ਦਰਬਾਰ ਮਈਆ ਭਗਵਾਨ ਜੀ ਦੇ ਵਿਹੜੇ ਵਿੱਚ ਪੰਜਾਬੀ ਸੱਭਿਆਚਾਰ ਦੀ ਵਿਰਾਸਤ ਨੂੰ ਸੰਭਾਲਣ ਦੇ ਮੰਤਵ ਨਾਲ ਤੀਆਂ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ, ਜਿਸ ਦੀ ਸ਼ੁਰੂਆਤ ਦਰਬਾਰ ਦੇ ਗੱਦੀ ਨਸ਼ੀਨ ਮਈਆ ਨਿੰਮੋ ਮਹਾਰਾਜ ਜੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਫੀਤਾ ਕੱਟ ਕੇ ਕੀਤੀ। ਮਹਿਲਾਵਾਂ ਤੇ ਨੋਜਵਾਨ ਲੜਕੀਆਂ ਅਤੇ ਛੋਟੀਆਂ ਬੱਚੀਆਂ ਨੇ ਪੰਜਾਬੀ ਵਿਰਸੇ ਦੀ ਝਲਕ ਦਿਖਾਉਂਦੇ ਸੁੰਦਰ ਪੰਜਾਬੀ ਸੂਟ ਪਹਿਨ ਕੇ ਪੰਜਾਬੀ ਲੋਕ ਬੋਲੀਆਂ ਪਾਈਆਂ ਅਤੇ ਪੰਜਾਬੀ ਲੋਕ ਗੀਤਾਂ ਤੇ ਗਿੱਧਾ ਪਾ ਕੇ ਆਪਣੇ ਵਿਰਸੇ ਨੂੰ ਸੁਰਜੀਤ ਰੱਖਣ ਦਾ ਸੁਨੇਹਾ ਦਿੱਤਾ। ਉਪਰੰਤ ਉਨ੍ਹਾਂ ਪੀਂਘਾਂ ਝੂਟਕੇ ਇਸ ਤਿਉਹਾਰ ਨੂੰ ਹੋਰ ਨਿਖਾਰ ਦਿੱਤਾ। ਨੌਜਵਾਨ ਲੜਕੀ ਸੁਮਨ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿਣ ਵਾਲੇ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਉਹ ਵੈਸਟਰਨ ਕਲਚਰ ਤੋਂ ਮੂੰਹ ਮੋੜ ਕੇ ਆਪਣੀ ਸੱਭਿਅਤਾ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪ੍ਰਫੁੱਲਤ ਕਰਨ ਅਤੇ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਇਸ ਅਨਮੁੱਲੇ ਸੱਭਿਆਚਾਰ ਤੋਂ ਵਾਂਝੇ ਨਾ ਰਹਿ ਸਕਣ। ਇਸ ਮੌਕੇ ਦਰਬਾਰ ਤੋਂ ਬੀਬੀ ਰਾਮ ਪਿਆਰੀ ਜੀ ਨੇ ਗਿੱਧੇ ਵਿੱਚ ਭਾਗ ਲੈਣ ਵਾਲੀਆਂ ਛੋਟੀਆਂ ਲੜਕੀਆਂ ਦੀ ਹੌਸਲਾ ਅਫਜ਼ਾਈ ਕਰਦਿਆਂ ਆਕਰਸ਼ਿਤ ਇਨਾਮ ਦੇ ਕੇ ਸਨਮਾਨਿਤ ਕੀਤਾ। ਫਿਲੌਰ ਤੋਂ Phillaur TV ਲਈ ਸੰਦੀਪ ਭਟਿਆਰਾ ਦੀ ਰਿਪੋਰਟ।
ਨੀ ਗੱਲ ਸੁਣ ਹੁਸਨ ਦੀ, ਕਾਹਦੀ ਐ ਸਰਦਾਰੀ, ਜੇ ਤੇਰੀ ਰਹਿ ਗਈ ਰੀਝ ਕੁਆਰੀ, ਤੈਨੂੰ ਸੋਨੇ ਦੇ ਵਿੱਚ ਸਾਰੀ ਹੀ ਮੜਾ ਦੂੰ ਗੋਰੀਏ, ਨੀ ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਗੋਰੀਏ, ਨੀ ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਗੋਰੀਏ।
ਇੱਧਰ ਦੇਖਣਾ ਹੈ ਮਮਾ, ਉੱਧਰ ਦੇਖਣਾ।
ਮੇਰੀ ਜਿੰਦ ਸੂਲੀ ਉੱਤੇ ਲਟਕਾਈ ਪੰਜਾਬੀ ਦੋ ਤੀਵੀਆਂ ਨੇ ਸਾਰੇ ਪਿੰਡ ਵਿੱਚ।
ਸੂਟ ਪਾ ਕੇ ਨਾ ਪੰਜਾਬੀ ਆਉਣ ਸਾਹਮਣੇ ਤਾਂ ਹੋਸ਼ ਗੁੰਮ ਕਰ ਦਿੰਦੀਆਂ। ਲਾਉਣ ਮਹਿਕਣ ਪੂਰੀ ਕਾਇਨਾਤ ਨੂੰ ਵੇ ਜਿੱਥੇ ਪੈਰ ਧਰ ਦਿੰਦੀਆਂ। ਸੂਟ ਪਾ ਕੇ ਨਾ ਪੰਜਾਬੀ ਆਉਣ ਸਾਹਮਣੇ ਤਾਂ ਹੋਸ਼ ਗੁੰਮ ਕਰ ਦਿੰਦੀਆਂ। ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਉਸ ਨੂੰ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਉਸ ਨੂੰ ਮੁਕਾਬਲਾ ਕਰਾ।
ਮੈਨੂੰ ਮੈਲ ਕੋਣਾ ਪਾਏ ਮੇਰਾ ਨਖਰੇ ਬੜੋਦੀ।
ਕੁਝ ਬੋਲ ਵੀ ਸਕਦੇ ਆ?
ਪਹਿਲਾਂ ਬੋਲਤਾ ਤੂੰ, ਇੰਨਾ ਵਧੀਆ ਬੋਲਤਾ, ਕੀ ਬੋਲਣਾ ਹੁਣ?
ਦੀਦੀ, ਬੇਬੀ ਦੀਦੀ, ਬੇਬੀ ਦੀਦੀ। ਲੈਂਦੀ ਪੀਂਘ ਹੁਲਾਰੇ ਦੇ ਜਾ ਝੂਟਾ ਵੇ ਗੱਭਰੂਆ, ਲੈਂਦੀ ਪੀਂਘ ਹੁਲਾਰੇ ਦੇ ਜਾ ਝੂਟਾ ਵੇ ਗੱਭਰੂਆ।
ਬੋਲੀ ਜਾਓ, ਬੋਲੀ ਜਾਓ।
ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਜੀ, ਪੀਂਘਾਂ ਝੂਟਦੀ ਮੈਂ ਨਜ਼ਰਾਂ ਲੱਗੀਆਂ ਜੀ। ਚਾਕੇ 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 ਦੇ ਜਾ ਦੇ ਜਾਵੇ ਗੱਭਰੂਆ, ਲੈਂਦੀ ਪੀਂਘ ਲੈਂਦੀ ਝੂਟਾ ਦੇ ਜਾਵੇ ਗੱਭਰੂਆ, ਪੀਂਘ ਹੁਲਾਰੇ ਲੈਂਦੀ ਦੇ ਜਾ ਝੂਟਾ ਵੇ ਗੱਭਰੂਆ। ਬੋਲ
ਡੱਬੀਆਂ ਡੱਬੀਆਂ ਜੀ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਜੀ,
ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਜੀ। ਹੁਣ ਮੇਰੀ ਵਾਰੀ।
ਲਕਸ਼ੀ ਬਹਿ ਜਾ। ਡੱਬੀਆਂ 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 ਜੀ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਜੀ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਜੀ।
ਨੈਕਸਟ। ਫੋਟੋ ਵੀ ਕਰਨੀ ਹੈ, ਇੱਕ ਮਿੰਟ। ਇੱਧਰ ਦੇਖ, ਇੱਥੇ ਫੋਟੋ ਖਿੱਚੀ ਇੱਕ।
ਖਿੱਚ ਖਿੱਚ ਕੇ ਨਾ ਮੈਚ ਕਰ।
ਜਗਤਪੁਰ ਪੰਜਢੇਰਾ ਆ ਕੁੜੀਆਂ ਨੇ ਜਿਹੜਾ ਤਿਉਹਾਰ ਮਨਾਇਆ ਮਹਾਰਾਜ ਦੇ ਘਰ ਮਈਆ ਦੇ, ਸਾਨੂੰ ਇਸ ਵਾਰ ਦੀ ਖੁਸ਼ੀ ਬਹੁਤ ਹੈ ਜੀ। ਹਰ ਸਾਲ ਇਹਦੇ ਵਿੱਚ ਤਰੱਕੀ ਬਖਸ਼ਣ, ਹਰ ਸਾਲ ਸਾਨੂੰ ਬੜੀ ਖੁਸ਼ੀ ਹੈ। ਸਭਿਆ
ਮੇਰਾ ਨਾਮ ਸੁਮਨ ਕੁਮਾਰੀ ਹੈ ਤੇ ਮੈਂ ਪਿੰਡ ਜਗਤਪੁਰੇ ਦੀ ਰਹਿਣ ਵਾਲੀ ਵਸਨੀਕ ਹਾਂ। ਅੱਜ ਸਾਡੇ ਪਿੰਡ ਦੇ ਵਿੱਚ ਬੜੀ ਧੂਮਧਾਮ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜੋ ਕਿ ਅਸੀਂ ਆਪਣੇ ਪਿੰਡ ਤੋਂ ਮਈਆ ਦੇ ਮੰਦਰ ਤੱਕ ਲੈਣ ਆਏ ਹਾਂ ਤੇ ਉਹਨਾਂ ਦੀ ਇਜਾਜ਼ਤ ਦੇ ਨਾਲ ਅਸੀਂ ਇਹ ਤਿਉਹਾਰ ਮਨਾਇਆ ਆ। ਇਹ ਤਿਉਹਾਰ ਸਾਡੇ ਪਿੰਡ ਵਿੱਚ ਪਹਿਲੀ ਵਾਰ ਮੰਨਿਆ ਤੇ ਆਉਂਦੇ ਹਰੇਕ ਸਾਲ ਬੜੀ ਧੂਮਧਾਮ ਨਾਲ ਮਨਾਵਾਂਗੇ। ਸਾਨੂੰ ਲੱਗਾ ਸੀ ਵੀ ਕਈ ਧੀਆਂ ਆਪਣੇ ਕਲਚਰ ਨੂੰ ਭੁੱਲ ਰਹੀਆਂ ਆ, ਪਰ ਨਹੀਂ, ਅਸੀਂ ਇਸ ਗੱਲ ਦੇ ਨਾਲ ਲੋਕਾਂ ਨੂੰ ਅਵੇਅਰ ਕਰਾਂਗੇ
ਕਿ ਆਪਣੇ ਇਤਿਹਾਸ ਨੂੰ ਭੁੱਲੋ ਨਾ, ਆਪਣੇ ਇਤਿਹਾਸ ਦੇ ਨਾਲ ਹੀ ਰਹੋ ਤੇ ਜਿਹੜਾ ਵੈਸਟਰਨ ਆ, ਵੈਸਟਰਨ ਨੂੰ ਛੱਡ ਕੇ ਪੰਜਾਬੀ ਕਲਚਰ ਨੂੰ ਅਪਣਾਓ, ਤਾਂ ਕਿ ਜਿਹੜਾ ਕਲਚਰ ਆ ਕਦੀ ਭੁੱਲੇ ਨਾ, ਤਾਂ ਆਉਣ ਵਾਲੀ ਪੀੜ੍ਹੀ ਨੂੰ ਵੀ ਯਾਦ ਰਹੇ ਵੀ ਸਾਡਾ ਕਲਚਰ ਕਿੱਦਾਂ ਹੈ ਤੇ ਕਿੱਦਾਂ ਨਹੀਂ ਹੈਗਾ। ਉਹਦੀ ਹਿਸਟਰੀ ਆਪਾਂ ਪੂਰੀ ਚੰਗੀ ਤਰ੍ਹਾਂ ਜਾਣ ਲਈਏ। ਤੇ ਸਾਡੇ ਵੱਲੋਂ ਇਹੀ ਲੋਕਾਂ ਨੂੰ ਅਪੀਲ ਆ ਕਿ ਆਪਣੇ ਇਤਿਹਾਸ ਨੂੰ ਕਦੀ ਨਾ ਭੁੱਲੋ ਤੇ ਆਪਣੇ ਕਲਚਰ ਨੂੰ ਕਦੀ ਨਾ ਭੁੱਲੋ ਤੇ ਕਿਸੇ ਹੋਰ ਕਲਚਰ ਨੂੰ ਅਡਾਪਟ ਨਾ ਕਰੋ।
ਜਿਹੜੀਆਂ ਵਿਦੇਸ਼ਾਂ 'ਚ ਕੁੜੀਆਂ ਰਹਿ ਰਹੀਆਂ, ਉਹਨਾਂ ਲਈ ਕੀ ਮੈਸੇਜ ਆ?
ਉਹਨਾਂ ਲਈ ਮੈਸੇਜ ਹੈਗਾ ਹੈ ਕਿ ਵਿਦੇਸ਼ਾਂ 'ਚ ਵੀ ਰਹਿ ਰਹੇ, ਚਲੋ ਬਹੁਤ ਵਧੀਆ ਗੱਲ ਆ, ਉੱਥੇ ਕਮਾਈ ਕਰਦੇ ਪਏ ਆ, ਪਰ ਉਹਨਾਂ ਲਈ ਇੱਕੋ ਹੀ ਅਪੀਲ ਆ ਕਿ ਆਪਣੇ ਇਤਿਹਾਸ ਦੇ ਨਾਲ ਹੀ ਜੁੜੋ, ਉੱਥੇ ਦਾ ਵੈਸਟਰਨ ਕਲਚਰ ਨਾ ਅਪਣਾਓ ਤੇ ਆਪਣੇ ਪੰਜਾਬੀ ਕਲਚਰ ਨੂੰ ਖਤਮ ਨਾ ਹੋਣ ਦਿਓ। ਸਾਡੇ ਵੱਲੋਂ ਇਹੀ ਅਪੀਲ ਆ ਉਹਨਾਂ ਨੂੰ ਜਿਹੜੀਆਂ ਬਾਹਰ ਰਹਿ ਰਹੀਆਂ ਆ। Thank you so much.